ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜ ਜਾਨਵਰ ਦਿਖਾਉਣੇ ਆ। ਪਹਿਲੇ ਨੰਬਰ ਤੇ ਹੈਗੀ ਹੈ ਜੀ ਇਹ ਅਵਲਕ ਬਸੇਰੀ। ਇਹਦੀ ਉਮਰ ਹੈਗੀ ਹੈ ਜੀ ਸੱਤ ਮਹੀਨੇ ਤੇ ਕੱਦ ਇਹਦਾ ਹੈਗਾ ਜੀ ਪਚਵੰਜਾ ਪਲੱਸ। ਬਾਕੀ ਰਾਜਹੰਸ ਘੋੜੇ ਦੀ ਪੋਤੀ ਹੈ ਜੀ, ਵਿੰਗ ਜੈਸ ਪਲੇਅਰ ਦੀ ਘੋੜੇ ਦੀ ਇਹ ਬੱਚੀ ਹੈ। ਅਠਾਹਠ ਇੰਚ ਦਾ ਘੋੜਾ ਜੀ, ਮਾਂ ਵੀ ਇਹਦੀ ਅਵਲਕ ਤੀ, ਮੁਕਤਸਰ ਏਰੀਏ 'ਚ ਖੜੀ ਹੈ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ ਤੇ ਵੀਡੀਓ ਨੂੰ ਕਰ ਦਿਓ ਲਾਇਕ, ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ ਜੀ। ਜੇ ਆਪਾਂ ਦੂਜੇ ਨੰਬਰ ਤੇ ਗੱਲ ਕਰੀਏ ਤਾਂ ਦੂਜੇ ਨੰਬਰ ਤੇ ਵੀ ਇਹ ਅਵਲਕ ਘੋੜੀ ਹੈ। ਉਮਰ ਇਹਦੀ ਹੈਗੀ ਹੈ ਸੱਤ ਸਾਲ, ਹਾਈਟ ਹੈਗੀ ਹੈ ਜੀ ਸੱਠ ਇੰਚ, ਨੁਕਰੇ ਘੋੜੇ ਤੋਂ ਗੱਭਣ ਹੈ ਜੀ, ਚੈੱਕ ਪਾਸ ਹੈ ਦੋ ਮਹੀਨਿਆਂ ਦੀ। ਬਾਕੀ ਬਲੀ ਘੋੜਾ ਨੁਕਰਾ, ਸਵਾਰੀ ਦੀ ਪਾਸ ਹੈ। ਰੇਟ ਇਹਦਾ ਹੈਗਾ ਜੀ ਦੋ ਲੱਖ ਰੁਪਈਆ, ਰਾਜਸਥਾਨ 'ਚ ਖੜੀ ਹੈ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਖਰੀਦ ਸਕਦਾ। ਬਾਕੀ ਲਾਸਟ 'ਤੇ ਆਪਣਾ ਨੰਬਰ ਚੱਲੀ ਜਾਂਦਾ, ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਜੀ। ਬਾਕੀ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਪਹਿਲਾਂ ਇਹ ਘੋੜੀ ਸੂਈ ਸੀਗੀ, ਇਹ ਮਾਲਕ ਵੀਰਾਂ ਨੇ ਬਸੇਰੀ ਰੱਖ ਲਈ ਜੀ, ਤੇ ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ ਹੈ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਅਬਲਕ ਬਸੇਰੀ ਤੀ ਪਹਿਲਾਂ ਵੀ ਇਹਦੇ ਮਗਰ। ਬਾਕੀ ਘੋੜੀ ਚੰਗੀ ਹੈ, ਕੱਦ ਕਾਠ ਵੀ ਚੰਗਾ ਹੈ, ਨੁਕਰੇ ਘੋੜੇ ਤੋਂ ਦੋ ਮਹੀਨਿਆਂ ਦੀ ਗੱਭਣ ਹੈ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਖਰੀਦ ਸਕਦਾ। ਤੇ ਤੀਜੇ ਨੰਬਰ ਤੇ ਹੈਗਾ ਜੀ ਇਹ ਲਾਲ ਚੰਬਾ ਬਸੇਰਾ। ਉਮਰ ਇਹਦੀ ਹੈਗੀ ਹੈ ਛੇ ਮਹੀਨੇ, ਭਾਗਸਰ ਵਾਲੇ ਸੁਲਤਾਨ ਘੋੜੇ ਦਾ ਬੱਚਾ ਜੀ, ਕੋਟਕਪੂਰੇ 'ਚ ਖੜ੍ਹਿਆ। ਮੁੱਲ ਇਹਦਾ ਹੈਗਾ ਅਠਾਈ ਹਜ਼ਾਰ ਰੁਪਈਆ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦਾ ਤਾਂ ਗੱਲਬਾਤ ਕਰ ਸਕਦਾ। ਬਾਕੀ ਕੰਨ ਕੁੰਨ ਚੈੱਕ ਕਰ ਸਕਦੇ ਹੋ ਤੁਸੀਂ, ਗਰਦਨ ਗੁਰਦਨ ਲੰਬੀ ਹੈ, ਮੱਥੇ ਪਟਾ ਤੇ ਤਿੰਨ ਪੈਰ ਚਿੱਟੇ ਆ, ਦੋ ਪਿਛਲੇ ਤੇ ਇੱਕ ਅਗਲਾ। ਬਾਕੀ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ ਤੇ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਤੇ ਅਗਲੇ ਨੰਬਰ ਤੇ ਹੈਗੀ ਹੈ ਜੀ ਇਹ ਘੋੜੀ। ਉਮਰ ਇਹਦੀ ਹੈਗੀ ਹੈ ਛੇ ਸਾਲ, ਸੱਠ ਇੰਚ ਹਾਈਟ ਹੈ ਇਹਦੀ, ਮੌਕੇ ਤੇ ਖਾਲੀ ਆ, ਰਾਜਸਥਾਨ 'ਚ ਖੜੀ ਹੈ ਜੀ। ਮੁੱਲ ਇਹਦਾ ਹੈਗਾ ਮਾਲਕ ਵੀਰ ਕਰਦੇ ਆ ਦੋ ਲੱਖ ਪੰਜਾਹ ਹਜ਼ਾਰ ਰੁਪਈਆ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਗੱਲਬਾਤ ਕਰ ਸਕਦਾ ਹੈ। ਮਾਰਕਿੰਗ ਹੈਗੀ ਆ ਮੱਥੇ ਪਟਾ ਤੇ ਇੱਕ ਪੈਰ ਚਿੱਟਾ। ਬਾਕੀ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਸਵਾਰੀ ਸਵੂਰੀ ਦੀ ਪਾਸ ਹੈ, ਵਧੀਆ ਚਾਲ ਤੁਰਦੀ ਹੈ, ਦੋਵੇਂ ਚਾਲਾਂ ਛੋਟੀ ਵੱਡੀ ਚਾਲ ਦੋਵੇਂ ਤੁਰਦੀ ਹੈਗੀ। ਤੇ ਅਗਲੇ ਨੰਬਰ ਤੇ ਹੈਗਾ ਜੀ ਇਹ ਮਾਰਵਾੜੀ ਬਸੇਰਾ ਮੱਜੂ ਕੇ ਬਲੱਡ ਲਾਈਨ ਦਾ। ਬਾਕੀ ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦਾ ਤਾਂ ਇਹ ਖਰੀਦ ਸਕਦਾ। ਮਾਂ ਦੀ ਹਾਈਟ ਹੈਗੀ ਹੈ ਜੀ ਇਹਦੀ ਦੀ ਇਕਾਹਠ ਪਲੱਸ, ਪਿਓ ਦਾ ਹੈਗਾ ਆਜ਼ਾਦ ਰਾਜ, ਅਠਾਹਠ ਇੰਚ ਦਾ ਘੋੜਾ, ਤਰਨ ਤਾਰਨ ਏਰੀਆ ਮਾਲਕ ਵੀਰਾਂ ਦਾ, ਚਾਰ ਮਹੀਨੇ ਦੀ ਉਮਰ ਹੈ।
ਫੋਨ ਤੇ ਇਹਦਾ ਮੁੱਲ ਕਰਨਗੇ ਮਾਲਕ ਵੀਰ। ਬਾਕੀ ਮਾਰਕਿੰਗ ਹੈਗੀ ਹੈ ਮੱਥੇ ਫੁੱਲ ਤੇ ਇੱਕ ਪੈਰ ਚਿੱਟਾ, ਚੰਗਾ ਕੱਦ ਕਾਠ ਕਰਨ ਵਾਲਾ ਬਸੇਰਾ ਆਉਣ ਵਾਲੇ ਟਾਈਮ 'ਚ। ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦਾ ਤਾਂ ਇਹ ਖਰੀਦ ਸਕਦਾ ਜੀ। ਬਾਕੀ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ ਆਪਣਾ ਨੰਬਰ ਚੱਲੀ ਜਾਂਦਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਜੀ। ਫ੍ਰੀ ਦੇ ਵਿੱਚ ਐਡ ਲਗਾਈ ਜਾਵੇਗੀ, ਐਡ ਦਾ ਕੋਈ ਪੈਸਾ ਨਹੀਂ ਲਿਆ ਜਾਵੇਗਾ। ਬਾਕੀ ਕਰੰਟ ਕਰੰਟ ਪੂਰਾ ਬਸੇਰੇ 'ਚ ਤੁਸੀਂ ਚੈੱਕ ਕਰ ਸਕਦੇ ਹੋ। ਕੱਦ ਕਾਠ ਵੀ ਚੰਗਾ ਕਰੂਗਾ, ਹਜੇ ਚਾਰ ਮਹੀਨਿਆਂ ਦੀ ਹੈ। ਗਰਦਨ ਗੁਰਦਨ ਲੰਬੀ ਹੈ, ਕੰਨਾਂ ਕੁੰਨਾਂ ਦਾ ਪੂਰਾ ਸ਼ੌਕੀਨ ਹੈ। ਬਾਕੀ ਸੁੰਬ ਸੰਭ ਵੀ ਬੜਾ ਮਜ਼ਬੂਤ ਹੈ, ਬਾਡੀ ਬਣਤਰ ਕਨੀਓ ਵੀ ਚੰਗਾ ਗਾ। ਖਰੀਦਣ ਲਈ ਕਰ ਲਿਓ।